ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਨਾਨਕ ਦੇਵ ਜੀ ਦੀ ਸਾਖੀ _ ਵਣਜਾਰਿਆਂ ਦੇ ਨਗਰ ਵਿੱਚ ਜਾਣਾ। ਸ੍ਰੀ ਗੁਰੂ ਨਾਨਕ ਦੇਵ ਜੀ ਜਦੋਂ ਵਣਜਾਰਿਆਂ ਦੇ ਨਗਰ ਵਿੱਚ ਆਏ ਤਾਂ ਇਸ ਨਗਰ ਦੇ ਮੁਖੀ ਚੌਧਰੀ ਦੇ ਘਰ ਪੁੱਤਰ ਜਨਮਿਆ ਸੀ। ਉਹ ਬਹੁਤ ਖੁਸ਼ੀਆਂ ਮਨਾ ਰਹੇ ਸਨ। ਮਰਦਾਨਾ ਜੀ ਨੇ ਕਿਹਾ, "ਗੁਰੂ ਜੀ, ਇਹ ਲੋਕ ਸਾਰੇ ਪੁੱਤ ਜਨਮੇ ਦੀ ਖੁਸ਼ੀ ਵਿੱਚ ਮਸਤ ਹਨ। ਕਿਸੇ ਨੇ ਆਣ ਕੇ ਤੁਹਾਨੂੰ ਨਮਸਕਾਰ ਨਹੀਂ ਕੀਤੀ, ਸੇਵਾ ਨਹੀਂ ਕੀਤੀ ਅਤੇ ਕੋਈ ਸਤਿਕਾਰ ਵੀ ਨਹੀਂ ਕੀਤਾ।" ਗੁਰੂ ਜੀ ਨੇ ਕਿਹਾ, "ਮਰਦਾਨਾ, ਇਹ ਬਾਲਕ ਆਪਣਾ ਕਰਜ਼ਾ ਲੈਣ ਆਇਆ ਹੈ। ਇਸ ਨੂੰ ਲੈ ਕੇ ਇਹ ਸਵੇਰੇ ਹੀ ਮਰ ਜਾਏਗਾ। ਫਿਰ ਇਹ ਲੋਕ ਬੜਾ ਦੁੱਖ ਕਰ ਕੇ ਰੋਣਗੇ ਅਤੇ ਵਿਰਲਾਪ ਕਰਨਗੇ।" ਇਹ ਬਚਨ ਕਰ ਕੇ ਗੁਰੂ ਜੀ ਨੇ ਮਰਦਾਨੇ ਨੂੰ ਕਿਹਾ ਕਿ ਤੁਸੀਂ ਰਬਾਬ ਵਜਾਓ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕਿਹਾ ਕਿ ਇਹ ਜੀਵ ਹੁਕਮ ਨਾਲ ਗਰਭ ਵਿੱਚ ਆਉਂਦਾ ਹੈ ਅਤੇ ਹੁਕਮ ਅੰਦਰ ਹੀ ਪਾਪ-ਪੁੰਨ ਕਰਮ ਕਰ ਕੇ ਚਲਿਆ ਜਾਂਦਾ ਹੈ। ਪ੍ਰਾਣੀ ਧਨ ਜੋਬਨ ਨਾਲ ਪ੍ਰੇਮ ਕਰਕੇ ਨਾਮ ਨੂੰ ਵਿਸਾਰ ਦਿੰਦਾ ਹੈ, ਪਰ ਜਦੋਂ ਜਮ ਆ ਕੇ ਫੜਦੇ ਹਨ ਤਾਂ ਇਸਦੀ ਕੋਈ ਪੇਸ਼ ਨਹੀਂ ਜਾਂਦੀ ਤੇ ਪਛਤਾਉਂਦਾ ਹੈ। ਜਦ ਰਾਤ ਬੀਤ ਗਈ ਤਾਂ ਸਵੇਰੇ ਬੱਚਾ ਮਰ ਗਿਆ, ਜਿਸ ਨਾਲ ਸਾਰੇ ਨਰ-ਨਾਰੀ ਮਿਲ ਕੇ ਬਹੁਤ ਰੋਂਦੇ ਅਤੇ ਸਿਰ ਪਿੱਟਦੇ ਤੇ ਵਿਰਲਾਪ ਕਰਦੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।